ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਾਢੇ ਦਸ ਦਾ, ਮਾਰਨਿੰਗ ਦੇ ਸਾਢੇ ਦਸ ਹੋ ਗਏ। ਮੈਂ ਕੰਮ ਕੁਮ ਕਰਕੇ ਫ੍ਰੀ ਹੋ ਕੇ ਹੁਣ ਨਹਾ ਕੇ ਆਈ ਹਾਂ। ਮੈਂ ਆਪਣੀ ਵੀਡੀਓ ਮੈਂ ਕਿਹਾ ਚੱਲ ਐਡਿਟ ਕਰ ਲਾਂ ਸ਼ਾਮ ਵਾਲੀ, ਐਨੇ ਦਵਿੰਦਰ ਦਾ ਫੋਨ ਆ ਗਿਆ। ਅੱਜ ਅਸੀਂ ਜਾਣਾ ਮੂਵੀ ਦੇਖਣ, ਜੱਟ ਐਂਡ ਜੂਲੀਅਟ ਥ੍ਰੀ। ਤਿੰਨ ਚਾਰ ਦਿਨਾਂ ਦੇ ਸਲਾਹ ਕਰ ਰਹੇ ਮੂਵੀ ਦੇਖ ਕੇ ਆਈਏ, ਮੂਵੀ ਦੇਖ ਕੇ ਆਈਏ। ਜਿਹੜੇ ਸ਼ੋਅ ਰਹਿੰਦੇ ਹੁੰਦੇ ਸੀ ਉਹ ਸ਼ੋਅ ਦਾ ਟਾਈਮਿੰਗ ਦਵਿੰਦਰ ਦੇ ਠੀਕ ਨਹੀਂ ਆਉਂਦੀ ਸੀ, ਕਹਿੰਦੇ ਸੀ ਮੇਰੇ ਕੰਮ ਧੰਦੇ ਨੇ, ਹਨਾ। ਜਿਹੜਾ ਸ਼ੋਅ ਲੰਘ ਜਾਂਦਾ ਸੀ ਉਹ ਲੰਘ ਜਾਂਦਾ ਸੀਗਾ, ਉਹ ਠੀਕ ਆਉਂਦਾ ਸੀਗਾ। ਤੇ ਅੱਜ ਫਾਈਨਲੀ ਕੱਲ੍ਹ ਦਾ ਡਿਸਾਈਡਡ ਸੀ ਕਿ ਮੂਵੀ ਦੇਖਣ ਜਾਵਾਂਗੇ, ਦੋ ਸ਼ੋਅ ਡਿਸਾਈਡ ਕੀਤੇ ਸੀਗੇ। ਤੇ ਹੁਣ ਦਵਿੰਦਰ ਕਹਿੰਦੇ ਵੀ ਰੈਡੀ ਹੋ ਜਾਓ, ਸਾਢੇ ਦਸ ਹੋ ਗਏ, ਸਾਢੇ ਗਿਆਰਾਂ ਵਾਲਾ ਸ਼ੋਅ ਦੇਖਾਂਗੇ, ਹਨਾ। ਤੇ ਮੈਂ ਹੁਣ ਰੈਡੀ, ਮੈਂ ਸੋਚਿਆ ਸੀ ਵੀਡੀਓ ਐਡਿਟ ਕਰਦਾ, ਦੇਖਦੇ ਹਾਂ ਜਦ ਤੱਕ ਆਉਂਦੇ ਥੋੜ੍ਹੀ ਬਹੁਤੀ ਕਰਦੀ ਹਾਂ। ਉਸ ਤੋਂ ਬਾਅਦ ਮੂਵੀ ਦੇਖਣ ਤੋਂ ਬਾਅਦ ਸਾਡਾ ਕੋਈ ਹੋਰ ਵੀ ਪਲਾਨ ਹੈ, ਪਰ ਉਹ ਹਜੇ ਹੰਡਰਡ ਪਰਸੈਂਟ ਸ਼ੋਰ ਨਹੀਂ ਹੈਗਾ ਵੀ ਉਸ ਤੋਂ ਬਾਅਦ ਅਸੀਂ ਉੱਧਰ ਜਾਣਾ ਕਿ ਨਹੀਂ ਜਾਣਾ, ਹਨਾ। ਮੂਵੀ ਤਾਂ ਇੱਕ ਵਾਰ ਫਾਈਨਲ ਹੈ। ਤੇ ਮੈਂ ਹੁਣ ਮੂਵੀ ਲਈ ਰੈਡੀ। ਤੁਸੀਂ ਇੰਨੇ ਮੈਂ ਵਲੌਗ ਦੇਖੋ, ਮੇਰਾ ਮਾਰਨਿੰਗ ਦਾ ਵਲੌਗ ਮੇਰਾ ਮਾਰਨਿੰਗ ਤੋਂ ਸ਼ੁਰੂ ਹੋਇਆ ਹੋਇਆਗਾ। ਤੁਸੀਂ ਇੰਨੇ ਉਹ ਦੇਖੋ ਵੀ ਮੈਂ ਕੀ ਕੰਮ ਧੰਦੇ ਕਰੇ ਨੇ, ਸਵੇਰ ਦਾ ਮੇਰਾ ਕੀ ਰੂਟੀਨ ਰਿਹਾ, ਹਨਾ। ਫਿਰ ਆਪਾਂ ਮਿਲਦੇ ਹਾਂ ਰੈਡੀ ਹੋ ਕੇ।
ਇੱਧਰ ਬਣਾ ਲਈ ਸੀ ਮੈਂ ਸਬਜ਼ੀ ਸਵੇਰੇ, ਤੋਰੀਆਂ, ਦੁੱਧ ਵਾਲੀਆਂ ਤੋਰੀਆਂ। ਥੋੜ੍ਹੀ ਜਿਹੀ ਮੈਂ ਬਿਨਾਂ ਦੁੱਧ ਤੋਂ ਵੀ ਕੱਢਤੀ, ਕੁਛ 'ਚ ਮੈਂ ਦੁੱਧ ਪਾ ਲਿਆ, ਹੈ ਨਾ। ਫਿਰ ਜਦੋਂ ਖਾਈ ਦੀ ਫਰੈਸ਼ ਦੁੱਧ ਪਾ ਲਈ, ਜਦ ਨੈਕਸਟ ਮੀਲ 'ਚ ਖਾਵਾਂਗੇ ਤਾਂ ਉਹ ਫਰੈਸ਼ ਦੁੱਧ ਮਲਾਈ ਪੈ ਜੂ। ਅਤੇ ਇੱਧਰ ਮੈਂ ਰੈਡੀ ਕੀਤਾ ਆਪਣਾ ਬ੍ਰੇਕਫਾਸਟ। ਦਵਿੰਦਰ ਨੂੰ ਮੈਂ ਦੇ ਤਾ ਪਨੀਰ ਅਤੇ ਵਿਦ ਸਬਜ਼ੀਆਂ, ਚੀਜ਼ ਚਿਲੀ ਟਾਈਪ ਮੈਂ ਬਣਾ ਲੈਂਦੀ ਹੁੰਦੀ ਹਾਂ। ਦਵਿੰਦਰ ਨੇ ਆਪਦਾ ਖਾ ਲਿਆ, ਮੇਰਾ ਰਹਿ ਗਿਆ। ਮੈਂ ਕਰਦੀ ਆਪਦਾ ਬ੍ਰੇਕਫਾਸਟ।
ਇੱਧਰ ਮੈਂ ਹੁਣ ਭਿਉਂ ਰਹੀ ਸੀ ਪੋਣੇ ਗਰਮ ਪਾਣੀ ਕਰਕੇ ਗੀਜ਼ਰ 'ਚ। ਮੈਂ ਅੰਦਰ ਗਰਮ ਪਾਣੀ ਕਰ ਲਿਆ ਕਿਚਨ ਵਾਲੇ ਗੀਜ਼ਰ 'ਚ, ਤੇ ਵਿੱਚ ਪਾਤਾ ਨਿਰਮਾ ਸਰਫ। ਇਹਦੇ ਵਿੱਚ ਪਾਉਂਗੀ ਪੋਣੇ। ਪੋਣੇ ਵੀ ਚਾਰ ਪੰਜ ਇਕੱਠੇ ਹੋਏ ਪਏ ਸੀ। ਜਦੋਂ ਇੱਕ ਇੱਕ ਅੱਧਾ ਪੋਣਾ ਹੁੰਦਾ ਮੈਂ ਉਦੋਂ ਨਹੀਂ ਵਾਸ਼ ਕਰਦੀ। ਮੈਂ ਬਾਹਰ ਲਾਂਡਰੀ ਰੂਮ ਵਿੱਚ ਨਾ ਬਾਸਕਟ ਲਗਾਈ, ਉਹਦੇ 'ਚ ਉਹਦੇ 'ਚ ਪਾਇਆ ਨਹੀਂ ਹੁੰਦੇ ਪੋਣੇ। ਜਿਵੇਂ ਜਿਵੇਂ ਚਾਰ ਪੰਜ ਜਿੰਨੇ ਵੱਧ ਪੋਣੇ ਹੁੰਦੇ ਨੇ ਉਦੋਂ ਫਿਰ ਮੈਂ ਜਦੋਂ ਮੇਰਾ ਠੀਕ ਲੱਗਦਾ ਮੈਂ ਵਾਸ਼ ਕਰਦਾ ਨਹੀਂ, ਹੈ ਨਾ। ਪਹਿਲਾਂ ਮੈਂ ਇਕੱਲਾ ਇਕੱਲਾ ਵਾਸ਼ ਕਰਦੀ ਹੁੰਦੀ ਸੀ, ਫਿਰ ਮੈਨੂੰ ਹੌਲੀ ਹੌਲੀ ਯਾਨੀ ਕਿ ਪਤਾ ਲੱਗਿਆ ਵੀ ਇੱਕ ਇੱਕ 'ਤੇ ਕਿਉਂ ਮੱਥਾ ਮਾਰੀਏ, ਹੈ ਨਾ। ਜੋ ਆਪਣੇ ਕੋਲ ਇੰਨੇ ਪੋਣੇ ਹੁੰਦੇ ਨੇ, ਫਿਰ ਤੁਸੀਂ ਇਕੱਠੇ ਕਰੀ ਚੱਲੋ ਗੰਦੇ ਕਰਕੇ, ਜਦੋਂ ਗੰਦਾ ਹੁੰਦਾ ਚਲੋ ਇੱਕ ਜਗ੍ਹਾ ਨੂੰ ਰੱਖੀ ਚਲੋ, ਫਿਰ ਤੁਸੀਂ ਇਕੱਠੇ ਵਾਸ਼ ਕਰ ਲਓ, ਈਜ਼ੀ ਹੋ ਜਾਂਦਾ ਕੰਮ ਆਪਣਾ। ਅਤੇ ਹੁਣ ਮੈਂ ਕਰਦੀ ਹਾਂ ਬ੍ਰੇਕਫਾਸਟ। ਬ੍ਰੇਕਫਾਸਟ ਕਰਨ ਤੋਂ ਬਾਅਦ ਮੈਂ ਅੱਜ ਪੀ ਰਹੀ ਸੀ ਕੌਫੀ। ਅੱਜ ਮੇਰਾ ਕੌਫੀ ਨੂੰ ਬਹੁਤ ਦਿਲ ਕਰ ਰਿਹਾ ਸੀ, ਸਟਰੋਂਗ ਜਿਹੀ ਕੌਫੀ ਬਣਾਈ ਮੈਂ ਅੱਜ। ਮੈਂ ਕਿਹਾ ਚਲੋ ਫਿਰ ਕੰਮ ਕਰਨੇ ਨੇ, ਕੌਫੀ ਪੀ ਕੇ ਕੰਮ ਲੱਗੀਏ। ਅਤੇ ਪੋਣੇ ਭਿਉਂਣ ਤੁਹਾਨੂੰ ਕਾਫੀ ਟਾਈਮ ਹੋ ਗਿਆ ਸੀ, ਮੈਂ ਕਿੰਨਾ ਕੰਮ ਕਰ ਲਿਆ ਸੀ ਅੰਦਰ ਪੋਣੇ ਭਿਉਂ ਕੇ। ਅਤੇ ਹੁਣ ਮੈਂ ਬਾਹਰ ਆ ਕੇ ਇਹਨਾਂ ਨੂੰ ਥਾਪੇ ਨਾਲ ਕੁੱਟਦੀ ਹੁੰਦੀ ਹਾਂ। ਗਰਮ ਪਾਣੀ ਵਿੱਚ ਆਪਾਂ ਭਿਉਂ ਕੇ ਰੱਖ ਦਿੰਦੇ ਕਾਫੀ ਟਾਈਮ ਲਈ, ਵੈਸੇ ਹੀ ਨਿੱਖਰ ਜਾਂਦੇ ਹੁੰਦੇ ਨੇ, ਬਹੁਤ ਜ਼ਿਆਦਾ ਰਗੜਨ ਦੀ ਲੋੜ ਨਹੀਂ ਹੁੰਦੀ ਇਹਨਾਂ ਨੂੰ, ਰੱਖ ਦਿਓ ਹੈ ਨਾ ਕੁਛ ਟਾਈਮ ਲਈ, ਇਹਨੇ ਹੋਰ ਕੰਮ ਕਰ ਲਓ। ਅਤੇ ਹਲਕੀ ਹਲਕੀ ਥਾਪੀ ਲਾਓ ਅਤੇ ਬਹੁਤ ਵਧੀਆ ਨਿੱਖਰ ਜਾਂਦੇ ਨੇ। ਖੱਦਰ ਦੇ ਪੋਣੇ ਨੇ, ਘਰ ਦੇ ਖੱਦਰ ਦੇ ਪੋਣੇ ਨੇ, ਰੈਡੀਮੇਡ ਨਹੀਂ ਮੈਂ ਖਰੀਦੇ। ਦੋ ਚਾਰ ਮੈਂ ਰੈਡੀਮੇਡ ਖਰੀਦੇ ਹੋਏ ਨੇ, ਜਿਹੜੇ ਅਸੀਂ ਖੇਤ ਭੇਜਦੇ ਹਾਂ ਰੋਟੀ ਬੰਨ੍ਹ ਕੇ, ਜਿਵੇਂ ਚੈੱਕ ਵਾਲਾ ਹੈਗਾ ਡੱਬੀਆਂ ਵਾਲਾ ਪੋਣਾ, ਇਹ ਤੇ ਇਹ ਰੈਡੀਮੇਡ ਨੇ, ਇਹ ਨਾ ਇਹਨਾਂ 'ਚ ਖੇਤ 'ਚ ਰੋਟੀ ਭੇਜ ਦਿੰਦੇ ਹਾਂ। ਬਾਕੀ ਘਰੇ ਅਸੀਂ ਚਿੱਟੇ ਪੋਣੇ ਪਲੇਨ ਹੀ ਖੱਦਰ ਦੇ ਲਗਾਏ ਹੋਏ ਨੇ, ਘਰ ਦੇ ਖੱਦਰ ਦੇ, ਅਤੇ ਵਧੀਆ ਨਿੱਖਰ ਜਾਂਦੇ ਥਾਪੀ ਨਾਲ ਗਰਮ ਪਾਣੀ ਵਿੱਚ ਭਿਉਂ ਦੋ। ਬਹੁਤ ਘੱਟ ਮਿਹਨਤ ਲੱਗਦੀ ਹੈ ਫਿਰ ਆਪਣੇ ਪੋਣੇ ਧੋਣ 'ਤੇ, ਅਤੇ ਇਕੱਠੇ ਕਰਕੇ ਧੋ ਲੈਂਦੇ ਤਾਂ ਆਪਣਾ ਕੰਮ ਵੀ ਸੌਖਾ ਹੋ ਜਾਂਦਾ ਗਾ।
ਫਿਰ ਮੈਂ ਇਹਨਾਂ ਨੂੰ ਦੁਬਾਰੇ ਸਾਫ਼ ਪਾਣੀ ਨਾਲ ਕੁੱਟੂੰਗੀ, ਸਾਫ਼ ਪਾਣੀ ਚੋਂ ਕੱਢ ਕੇ ਨਾ, ਜਦੋਂ ਤੱਕ ਸਰਫ ਨਹੀਂ ਇਹਦਾ ਨਿਕਲਦਾ, ਪਾਣੀ ਬਿਲਕੁਲ ਸਾਫ਼ ਨਹੀਂ ਨਿਕਲਣ ਲੱਗਦਾ, ਉਦੋਂ ਤੱਕ ਕੁੱਟੂੰਗੀ, ਤਾਂ ਕਿ ਬਿਲਕੁਲ ਇਹ ਸੋਫਟ ਹੋ ਜਾਣ, ਆਕੜੇ ਨਾ ਰਹਿਣ, ਤਾਂ ਕਿ ਸਰਫ ਨਾ ਵਿੱਚ ਰਹਿ ਜੇ ਇਹਨਾਂ ਦੇ। ਸਾਫ਼ ਪਾਣੀ ਚੋਂ ਕੱਢ ਕੱਢ ਮੈਂ ਫਿਰ ਕੁੱਟੂੰਗੀ, ਜਦੋਂ ਤੱਕ ਬਿਲਕੁਲ ਸਾਫ਼ ਪਾਣੀ ਨਹੀਂ ਨਿਕਲਦਾ ਹੈਗਾ ਇਹਨਾਂ ਦਾ। ਪੋਣੇ ਨਾ ਐਂ ਹੁੰਦਾ ਵੀ ਗਰਮ ਪਾਣੀ ਵਿੱਚ ਧੋਈਏ, ਧੋ ਕੇ ਧੁੱਪੇ ਪਾਈਏ, ਫੇਰ ਸਬਰ ਜਿਹਾ ਆਉਂਦਾ ਵੀ ਹਾਂ ਪੋਣੇ ਨਾ ਸਾਫ਼ ਹੋ ਗਏ, ਕਿਉਂਕਿ ਜੇ ਰੋਟੀ ਖਾਣੀ ਹੁੰਦੀ ਆਪਾਂ ਲਪੇਟ ਕੇ ਰੋਟੀ ਆਪਾਂ ਰੱਖਦੇ ਹਾਂ ਅਤੇ ਪੋਣੇ ਨਾ ਸਾਫ਼ ਹੋਣਗੇ ਫਿਰ ਉਹ ਅਲਕਤ ਹੀ ਆਉਂਦੀ, ਫਿਰ ਰੋਟੀ ਵੀ ਚੰਗੀ ਨਹੀਂ ਲੱਗਦੀ ਹੈਗੀ ਖਾਣ ਨੂੰ। ਇਸ ਕਰਕੇ ਹੁੰਦਾ ਕਿ ਪੋਣੇ ਇਕੱਠੇ ਧੋਵਾਂ ਮੈਂ ਵਧੀਆ ਤਰੀਕੇ ਨਾਲ, ਗਰਮ ਪਾਣੀ ਵਿੱਚ ਧੋਵਾਂ, ਧੋ ਕੇ ਧੁੱਪੇ ਪਾਵਾਂ। ਸੋ ਇੱਦਾਂ ਸਾਫ਼ ਪਾਣੀ ਪਾ ਪਾ ਵੀ ਮੈਂ ਉੱਤੋਂ ਥਾਪੇ ਨਾਲ ਕੁੱਟਦੀ ਹੁੰਦੀ ਹਾਂ। ਅਤੇ ਪੋਣੇ ਨੂੰ ਧੋ ਕੇ ਮੈਂ ਪਾ ਦੂੰਗੀ ਧੁੱਪੇ, ਹੈ ਨਾ। ਧੁੱਪੇ ਵੀ ਮੈਂ ਇਕੱਲਾ ਇਕੱਲਾ ਖਲਾਰਾ ਖਲਾਰਾ ਪਾਉਂਗੀ, ਉੱਪਰ ਚਿਟਕਣੇ ਲਾ ਦੂੰਗੀ ਤਾਂ ਕਿ ਨੀਚੇ ਗਿਰ ਕੇ ਮੇਰਾ ਕੰਮ ਨਾ ਵਧੇ, ਗੰਦੇ ਨਾ ਹੋਣ। ਔਰ ਮੈਂ ਮਸ਼ੀਨ 'ਚ ਕਦੇ ਸੁਕਾਏ ਨਹੀਂ ਹੈਗੇ ਪੋਣੇ ਕਦੇ ਵੀ, ਚਾਹੇ ਸਰਦੀ ਆ ਗਰਮੀ ਆ, ਧੁੱਪੇ ਹੀ ਧੋਣੇ ਨੇ, ਧੁੱਪੇ ਸੁੱਕਣੇ ਪਾਉਣੇ ਨੇ, ਪਰ ਮਸ਼ੀਨ 'ਚ ਨਹੀਂ ਮੈਂ ਕਦੇ ਵੀ ਪਾ ਕੇ, ਇਹ ਡਰਾਇਰ 'ਚ ਪਾ ਕੇ ਸੁਕਾਏ ਹੈਗੇ। ਸੋ ਪੋਣੇ ਧੋਣ ਦਾ ਮੇਰਾ ਇਹੀ ਤਰੀਕਾ ਹੁੰਦਾ, ਇਕੱਠੇ ਕਰਕੇ ਮੈਂ ਧੋਂਦੀ ਹੁੰਦੀ ਹਾਂ, ਮਹੀਨੇ 'ਚ ਇੱਕ ਵਾਰੀ ਧੋਂਦੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਰੂਮ ਦੀ ਡਸਟਿੰਗ ਕਰਨ। ਮੈਂ ਕਿਹਾ ਰੂਮ ਦੀ ਡਸਟਿੰਗ ਕਰ ਲਾਂ। ਮੈਂ ਆਪਦੇ ਰੂਮ ਦੀ ਡਸਟਿੰਗ ਕਰਨੀ ਸੀ, ਬਾਕੀ ਤਾਂ ਮੈਂ ਥੋੜ੍ਹੀ ਥੋੜ੍ਹੀ ਰੋਜ਼ ਕਰਦੀ ਹੁੰਦੀ ਹਾਂ, ਜਿਵੇਂ ਜਿਵੇਂ ਚਲੋ ਮੈਨੂੰ ਠੀਕ ਲੱਗਦਾ। ਅੱਜ ਮੈਂ ਆਪਣੇ ਰੂਮ ਦੀ ਕਰਨੀ ਸੀ, ਮੈਂ ਕਿਹਾ ਡਸਟਿੰਗ ਕਰ ਲਾਂ। ਕਈ ਵਾਰ ਕੀ ਹੁੰਦਾ ਦਵਿੰਦਰ ਨੇ ਖਾਣਾ ਖਾਣਾ ਹੁੰਦਾ, ਮੈਂ ਉਹਦੀ ਵੇਟ ਕਰਦੀ ਕਰਦੀ ਫਿਰ ਐਂ ਹੁੰਦਾ ਵੀ ਚਲ ਆਹ ਕੰਮ ਵੀ ਕਰ ਲਾਂ, ਆਹ ਕਰ ਲਾਂ, ਇੰਨੇ ਆਹ ਕਰ ਲਾਂ, ਵੀ ਚਲੋ ਖਾਣਾ ਖਾ ਕੇ ਫਿਰ ਕਿਚਨ ਵਗੈਰਾ ਸਾਫ਼ ਕਰਕੇ ਫਿਰ ਉਹਨੇ ਨੂੰ ਆਪਾਂ ਥੱਕ ਜਾਂਦੇ ਹਾਂ ਨਾ, ਫਿਰ ਹੁੰਦਾ ਚਲੋ ਆਪਣਾ ਕੰਮ ਖਤਮ ਕਰੋ, ਨਹਾਓ ਧੋ ਅਤੇ ਰੈਸਟ ਕਰੋ, ਵੀ ਜਿਹੜਾ ਕੰਮ ਪਹਿਲਾਂ ਪਹਿਲਾਂ ਹੋ ਜੇ ਠੀਕ ਹੈ। ਕਈ ਵਾਰ ਉਹ ਜਲਦੀ ਖਾਣਾ ਖਾ ਲੈਣ, ਬਹੁਤ ਜਲਦੀ ਕੰਮ ਖਤਮ ਹੋ ਜਾਂਦਾ, ਕਈ ਵਾਰ ਬਹੁਤ ਲੇਟ ਹੋ ਜਾਂਦਾ ਗਾ। ਅਤੇ ਮੈਂ ਚਲੋ ਰੂਮ ਦੀ ਮੈਂ ਡਸਟਿੰਗ ਕਰ ਲੈਂਦੀ ਇੰਨੇ ਇੰਨੇ ਦਵਿੰਦਰ ਆਉਣਗੇ, ਫਿਰ ਉਹਨਾਂ ਦੇ ਆਇਆਂ ਤੋਂ ਉਹਨਾਂ ਨੂੰ ਖਾਣਾ ਬਣਾ ਕੇ ਦਊਂਗੀ। ਫੁਲਕਾ ਹੀ ਬਣਾਉਣਾ ਹੁੰਦਾ, ਬਾਕੀ ਸਬਜ਼ੀ ਤਾਂ ਉਹਦੇ ਕੋਲ ਬਣੀ ਪਈ ਹੁੰਦਾ, ਆਟਾ ਗੁੰਨਿਆ ਪਿਆ ਹੁੰਦਾ। ਡਸਟਿੰਗ ਵੀ ਥੋੜ੍ਹੀ ਥੋੜ੍ਹੀ ਹਰ ਰੋਜ਼ ਪਾਰਟਸ 'ਚ ਡਿਵਾਈਡ ਕਰਕੇ ਕਰਨੀ ਪੈਂਦੀ ਹੈ, ਇੱਕ ਦਿਨ ਤਾਂ ਸਾਰੇ ਘਰ ਦੀ ਡਸਟਿੰਗ ਵੀ ਨਹੀਂ ਹੁੰਦੀ ਹੈਗੀ। ਥੋੜ੍ਹੀ ਇੱਕ ਦਿਨ ਕਰ ਲਈ, ਥੋੜ੍ਹੀ ਇੱਕ ਦਿਨ ਕਰ ਲਈ, ਬਸ ਉਵੇਂ ਜਿਵੇਂ। ਦੋ ਦਿਨ ਹੋ ਗਏ ਮੈਂ ਆਪਣੇ ਰੂਮ ਦੀ ਡਸਟਿੰਗ ਨਹੀਂ ਕਰੀ ਸੀ, ਮੈਂ ਕਿਹਾ ਚਲੋ ਅੱਜ ਕਰ ਲਾਂ। ਕੱਲ੍ਹ ਮੈਨੂੰ ਦਵਿੰਦਰ ਕਹਿੰਦੇ ਬੈਠੇ ਚੇਅਰ 'ਤੇ, ਜੋ ਬੈੱਡ 'ਤੇ ਪੈਰ ਰੱਖਿਆ, ਮੈਨੂੰ ਕਹਿੰਦੇ ਕਿਨਾਰੇ 'ਤੇ ਆ ਦੇਖੀ ਮਿੱਟੀ ਕਿੰਨੀ ਹੈ। ਮੈਂ ਕਿਹਾ ਤੁਸੀਂ ਕੀ ਮੈਨੂੰ ਮੇ ਮੇਰੀ ਗਲਤੀ ਕੱਢ ਕੇ ਦਿਖਾ ਰਹੇ ਹੋ ਵੀ ਤੁਸੀਂ ਸਫਾਈ ਨਹੀਂ ਕਰਦੇ, ਮਿੱਟੀ ਕਿੰਨੀ ਹੈ, ਮਿੱਟੀ ਆ ਜਾਂਦੀ ਹੈ, ਮੈਂ ਕਰਾਂ ਕੀ। ਜਿਹੜੇ ਬੈੱਡ ਦੇ ਸਾਈਡ 'ਤੇ, ਗੱਦਿਆਂ ਦੇ ਸਾਈਡ 'ਤੇ ਕਿਨਾਰੀਆਂ ਨਾ, ਪਤਾ ਨਹੀਂ ਕਿਉਂ ਟਰੈਂਡ ਬਣ ਗਿਆ ਹੁਣ ਆਏ, ਚਲੋ ਸੋਹਣਾ ਲੱਗਦਾ ਠੀਕ ਹੈ, ਬੈੱਡ ਸ਼ੀਟ ਟੱਕ ਹੋ ਜਾਂਦੀ, ਪਰ ਇਹ 'ਤੇ ਮਿੱਟੀ ਬਹੁਤ ਰੁਕਦੀ ਆ ਕੇ, ਇੱਕ ਦਿਨ ਡਸਟਿੰਗ ਨਾ ਕਰੋ ਬਹੁਤ ਮਿੱਟੀ ਰੁਕਦੀ ਆ।
ਲਓ ਜੀ, ਆਪਾਂ ਹੋ ਗਏ ਰੈਡੀ। ਮਸਾਂ ਇੰਨੀ ਕਾਹਲੀ 'ਚ ਮੈਂ ਰੈਡੀ ਹੋਈ ਆ ਨਾ, ਦਵਿੰਦਰ ਇਹਨੇ ਭਾਰ ਦੀ ਮਚਾਉਂਦੇ ਨੇ ਫਟਾਫਟ ਫਟਾਫਟ, ਫਿਰ ਐਂ ਕਹਿੰਦੇ ਨੇ ਪੰਜ ਮਿੰਟ 'ਚ ਰੈਡੀ ਹੋ ਕੇ ਚੱਲ ਪਾ ਬਸ। ਮਸਾਂ ਮੈਂ ਇੰਨੀ ਜਲਦੀ ਜਲਦੀ ਰੈਡੀ ਹੋਈ ਆ। ਹਲੇ ਮੈਂ ਪਾਣੀ ਚੱਕਣਾ, ਪਾਣੀ ਦੀ ਬੋਟਲ ਦਵਿੰਦਰ ਲੈ ਗਏ ਭਰ ਕੇ, ਇੱਕ ਦੋ ਬੋਟਲ ਮੈਂ ਹੋਰ ਚੱਕਦੇ ਕਿਉਂਕਿ ਪਾਣੀ ਜ਼ਿਆਦਾ ਲੋੜ ਪੈਂਦੀ ਗਰਮੀ ਵਿੱਚ, ਚਣੇ ਵਗੈਰਾ ਪਾਉਣੇ, ਡੱਬੀ ਵਿੱਚ ਕੁਛ ਨਾ ਕੁਛ ਪਾਉਣੇ, ਬਹੁਤ ਜਲਦੀ ਕਹਿੰਦੀ ਕਾਹਲੀ ਕਰ ਦਿੰਦੇ ਆ ਨਾ।
ਟਾਈਮ ਹੋ ਗਿਆ ਸਵਾ ਦੋ ਦਾ ਤੇ ਅਸੀਂ ਸਾਢੇ ਗਿਆਰਾਂ ਤੋਂ ਦੋ ਵਜੇ ਦਾ ਸ਼ੋਅ ਦੇਖਿਆ, ਦੋ ਵਜੇ ਚੱਲ ਪਏ ਮਾਨਸਾ ਤੋਂ ਤੇ ਹੁਣ ਜਾ ਰਹੇ ਹਾਂ ਅਸੀਂ ਗੁਰਦੁਆਰਾ ਅੜੀਸਰ ਸਾਹਿਬ ਜਾ ਰਹੇ ਹਾਂ। ਮੂਵੀ ਦਾ ਸਾਡਾ ਪਲਾਨ ਹੈਗਾ ਸੀ, ਪਰ ਅੜੀਸਰ ਸਾਹਿਬ ਦਾ ਇਹਨਾਂ ਨੇ ਪਲਾਨ ਅੱਜ ਦਾ ਨਹੀਂ ਸੀ, ਪਰ ਇੱਕਦਮ ਅਚਾਨਕ ਪਲਾਨ ਬਣਿਆ, ਕਹਿੰਦੇ ਚੱਲ ਜਾ ਹੀ ਆਵਾਂਗੇ, ਹੁਣ ਘਰੋਂ ਤਾਂ ਬਾਹਰ ਨਿਕਲਾਂਗੇ, ਵੀ ਰੋਜ਼ ਰੋਜ਼ ਨਿਕਲਿਆ ਨਹੀਂ ਜਾਂਦਾ। ਅੱਜ ਫਿਰ ਇਹਨਾਂ ਨੇ ਵੀ ਟਾਈਮ ਕੱਢ ਲਿਆ, ਚੱਲੇ ਹਾਂ ਗੁਰਦੁਆਰਾ ਅੜੀਸਰ ਸਾਹਿਬ। ਉਸ ਤੋਂ ਬਾਅਦ ਫਿਰ ਅੱਗੇ ਡੀ ਮਾਰਟ ਦਾ ਹੈਗਾ ਜਾਣਾ ਕਿ ਨਾ ਆਪਾਂ ਚੱਲਾਂਗੇ, ਡੀ ਮਾਰਟ ਵੀ ਦੇਖ ਕੇ ਆਵਾਂਗੇ, ਜਾ ਹੀ ਆਵਾਂਗੇ, ਫਿਰ ਨੇੜੇ ਤਾਂ ਜਾਵਾਂਗੇ ਹੈ ਨਾ।
ਚੱਲਾਂਗੇ।
ਤੇ ਫਾਈਨਲੀ ਅੱਜ ਦਵਿੰਦਰ ਨੂੰ ਟਾਈਮ ਮਿਲਿਆ। ਮੈਂ ਤਾਂ ਇਹਨਾਂ ਨੂੰ ਰੋਜ਼ ਕਹਿ ਰਹੀ ਸੀ, ਰੋਜ਼ ਮੀਨਸ ਕਹਿੰਦੀ ਹੁੰਦੀ ਸੀ ਅੜੀਸਰ ਜਾਣਾ, ਗੁਰਦੁਆਰਾ ਸਾਹਿਬ ਜਾਣਾ, ਮੈਨੂੰ ਕਾਫੀ ਟਾਈਮ ਹੋ ਗਿਆ, ਪਿਛਲੇ ਸਾਲ ਦੇ ਗਏ, ਮੈਨੂੰ ਤਾਂ ਸਾਲ ਹੋ ਗਿਆ। ਚੱਲਦੇ ਹਾਂ ਗੁਰਦੁਆਰਾ ਸਾਹਿਬ, ਉੱਥੇ ਟੇਕਦੇ ਹਾਂ ਮੱਥਾ।
ਹੁਣ ਆਪਾਂ ਆ ਗਏ ਗੁਰਦੁਆਰਾ ਅੜੀਸਰ ਸਾਹਿਬ, ਤੁਸੀਂ ਵੀ ਕਰੋ ਦਰਸ਼ਨ। ਥੋੜ੍ਹਾ ਜਿਹਾ ਮੈਂ ਐਂਟਰੈਂਸ ਡੋਰ ਤੱਕ ਵੀਡੀਓ ਇੰਨੀ ਕੁ ਸ਼ੂਟ ਕਰ ਲੈਂਦੀ ਹਾਂ। ਅਸੀਂ ਆਏ ਸੀ ਦੁਪਹਿਰੇ, ਹੈ ਨਾ, ਦੁਪਹਿਰੇ ਬਹੁਤ ਜ਼ਿਆਦਾ ਰਸ਼ ਨਹੀਂ ਸੀਗਾ, ਪਰ ਸੰਗਤ ਆ ਰਹੀ ਸੀ, ਜਾ ਰਹੀ ਸੀ। ਜਿਵੇਂ ਸਵੇਰੇ ਸ਼ਾਮ ਰਸ਼ ਹੁੰਦਾ ਜਾਂ ਸੰਡੇ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ, ਅਤੇ ਇਸ ਟਾਈਮ 'ਤੇ ਰਸ਼ ਨਹੀਂ ਸੀ। ਅਸੀਂ ਮੱਥਾ ਟੇਕਿਆ, ਦਸ ਪੰਦਰਾਂ ਮਿੰਟ ਅੰਦਰ ਬੈਠੇ, ਬਹੁਤ ਮਨ ਨੂੰ ਸਕੂਨ ਮਿਲਿਆ, ਇੰਨਾ ਮਨ ਨੂੰ ਸਕੂਨ ਮਿਲਿਆ ਨਾ ਬਹਿ ਕੇ ਅੰਦਰ ਸ਼ਾਂਤੀ ਨਾਲ, ਬਹੁਤ ਵਧੀਆ ਲੱਗਿਆ ਮੈਨੂੰ ਵੀ। ਮੈਂ ਵੀ ਦਵਿੰਦਰ ਨੂੰ ਕਹਿ ਰਹੀ ਸੀ ਆਉਣਾ ਹੋਵੇ ਤਾਂ ਅੱਗੇ ਤੋਂ ਆਈਂ ਦੁਪਹਿਰੇ ਆਵੇ। ਬਹੁਤ ਸ਼ਾਂਤੀ ਸੀ, ਭੀੜ ਭੜੱਕਾ ਨਹੀਂ ਸੀ, ਠੀਕ ਸੀ, ਸੰਗਤ ਆਈ ਜਾ ਰਹੀ ਸੀ, ਦਰਸ਼ਨ ਕਰਕੇ ਜਾਈ ਜਾ ਰਹੀ ਸੀ।
ਟਾਈਮ ਹੋ ਗਿਆ ਸਵਾ ਤਿੰਨ ਦਾ। ਗੁਰਦੁਆਰਾ ਆਪਾਂ ਅੜੀਸਰ ਸਾਹਿਬ ਜਾਏ ਤੇ ਹੁਣ ਆਪਾਂ ਚੱਲਦੇ ਹਾਂ ਡੀ ਮਾਰਟ। ਡੀ ਮਾਰਟ ਵੀ ਦਸ ਕੁ ਮਿੰਟ ਦਾ ਰਸਤਾ, ਜ਼ਿਆਦਾ ਦੂਰ ਨਹੀਂ ਬਸ। ਹੁਣ ਚੱਲਦੇ ਡੀ ਮਾਰਟ, ਲੈਂਦੇ ਹਾਂ ਥੋੜ੍ਹਾ ਬਹੁਤਾ ਰਾਸ਼ਨ। ਸਾਨੂੰ ਬਸ ਐਂ ਲਾਲਚ ਹੋ ਗਿਆ ਵੀ ਅੜੀਸਰ ਸਾਹਿਬ ਤਾਂ ਜਾਵਾਂਗੇ, ਚਲੋ ਡੀ ਮਾਰਟ ਵੀ ਜਿਹੜਾ ਕੋਈ ਸਮਾਨ ਚੀਜ਼ ਖਤਮ ਆ, ਲੋੜ ਆ ਵੀ ਉਹਨਾਂ ਕੁ ਚਲੋ ਸੌਦਾ ਪੱਤਾ ਲਿਆ ਜਾਊਗਾ, ਵੀ ਨੇੜੇ ਹੀ ਜਾਵਾਂਗੇ, ਹੈ ਨਾ। ਡੀ ਮਾਰਟ ਤੋਂ ਥੋੜ੍ਹਾ ਜਿਹਾ ਇਕੱਠਾ ਸਮਾਨ ਵੀ ਆ ਜਾਂਦਾ, ਕਿਉਂਕਿ ਸਮਾਨ ਦਿਖ ਵੀ ਜਾਂਦਾ, ਬਾਕੀ ਆਪਣੇ ਸਾਰਿਆਂ ਵੀ ਆਪਾਂ ਕਿੰਨਾ ਕੁ ਵਾਧੂ ਐਕਸਟਰਾ ਲੈਂਦੇ ਆਂਗੇ, ਤੇ ਸਮਾਨ ਦਿਖਣ ਕਰਕੇ ਵੀ ਲਿਆ ਜਾਂਦਾ ਤੇ ਇਕੱਠਾ ਸਮਾਨ ਵੀ ਆ ਜਾਂਦਾ, ਹਨਾ। ਤੇ ਲੈਂਦੇ ਹਾਂ ਇੱਥੋਂ ਰਾਸ਼ਨ, ਸੌਦਾ ਪੱਤਾ ਕੀ ਕੁਛ ਹੈ ਨਹੀਂ ਹੈਗਾ ਹੈ ਨਹੀਂ ਦੇਖ ਕੇ। ਪਹਿਲਾਂ ਤਾਂ ਜੋ ਘਰ ਚੱਲਦੇ ਹੋ ਤਾਂ ਐਂ ਲੱਗਦਾ ਵੀ ਥੋੜ੍ਹਾ ਜਿਹਾ ਸਮਾਨ ਲੈਣਾ ਜਾਂ ਇੰਨਾ ਜ਼ਿਆਦਾ ਨਹੀਂ, ਪਰ ਜੋ ਉੱਥੇ ਲੈਂਦੇ ਹਾਂ, ਬਿੱਲ ਕਰਾਉਂਦੇ ਹਾਂ, ਫਿਰ ਇੰਨਾ ਜ਼ਿਆਦਾ ਸਮਾਨ ਹੋ ਜਾਂਦਾ ਘਰ ਦਾ। ਅੱਜ ਤਾਂ ਮੇਰੇ ਪਤੀ ਦੇਵ ਮੇਰੇ ਤੇ ਦਿਆਲ ਹੋ ਰਹੇ ਨੇ, ਅੱਜ ਤਾਂ ਦਿਆਲ ਨਹੀਂ। ਪ੍ਰੋਗਰਾਮ ਕੱਲ੍ਹ ਮੂਵੀ ਦੇਖਣ ਦਾ ਬਣਿਆ ਸੀ, ਫਿਰ ਅੜੀਸਰ ਸਾਹਿਬ ਦਾ ਬਣ ਗਿਆ, ਅੜੀਸਰ ਸਾਹਿਬ ਨਾਲ ਫਿਰ ਡੀ ਮਾਰਟ ਦਾ ਬਣ ਗਿਆ, ਤਾਂ ਪੂਰੇ ਦਿਆਲ ਹੋਏ ਹੋਏ ਨੇ। ਆ ਤਾਂ ਕਹਿੰਦੇ ਮੈਨੂੰ ਲੈ ਚੱਲ ਜਿੱਥੇ ਲੈ ਕੇ ਜਾਣਾ, ਅੱਗੇ ਅੱਗੇ ਨਾ ਲੰਘ ਚੱਲੀ ਕਿਤੇ ਸ਼ਿਮਲੇ ਬੰਨੀ।
ਸ਼ਿਮਲੇ ਤਾਂ ਮੀਂਹ ਪਈ ਜਾਂਦਾ।
ਮੈਂ ਤਾਂ ਹੱਸਦੀ ਹਾਂ ਵੀ ਅੱਗੇ ਨਾ ਲੰਘ ਚੱਲੀ, ਦਿਆਲ ਹੋਏ ਪਏ ਨੇ।
ਸ਼ਿਮਲੇ ਤਾਂ ਮੀਂਹ ਪਈ।
ਚਲੋ।
ਹੁਣ ਪਹੁੰਚ ਗਏ ਸੀ ਡੀ ਮਾਰਟ ਅਤੇ ਇੱਥੋਂ ਲੈਂਦੇ ਘਰ ਦਾ ਰਾਸ਼ਨ। ਘਰ ਦਾ ਰਾਸ਼ਨ ਵੀ ਬਹੁਤ ਬਹੁਤ ਹੋ ਜਾਂਦਾ। ਇੱਕ ਟਰੋਲੀ ਸਾਡੀ ਭਰ ਗਈ ਸੀ ਸਮਾਨ ਨਾਲ, ਹੁਣ ਦੂਜੀ ਟਰੋਲੀ ਲੈ ਕੇ ਆਏ ਹਾਂ, ਹੈ ਨਾ। ਘਰ ਦਾ ਰਾਸ਼ਨ ਵੀ ਮੈਂ ਇੱਥੋਂ ਲੈਂਦੇ ਹੁੰਦੇ ਡੀ ਮਾਰਟ 'ਚੋਂ। ਬਾਕੀ ਅਸੀਂ ਕੋਈ ਵੀ ਕੋਈ ਪਲਾਸਟਿਕ ਦੇ ਕੰਟੇਨਰ, ਕੋਈ ਹੈਂਡਲੂਮ ਦਾ ਸਮਾਨ, ਬੈੱਡਸ਼ੀਟ, ਪਿੱਲੋ ਕਵਰ, ਅਸੀਂ ਕੁਛ ਵੀ ਨਹੀਂ ਲਿਆ ਕਦੇ, ਕੋਈ ਭਾਂਡਾ ਨਹੀਂ ਲਿਆ ਡੀ ਮਾਰਟ ਵਿੱਚੋਂ। ਇਹ ਅਸੀਂ ਆਪਦੇ ਸ਼ਹਿਰ 'ਚੋਂ ਹੀ ਲੈਂਦੇ ਹੁੰਦੇ ਹਾਂ। ਬਸ ਡੀ ਮਾਰਟ 'ਚੋਂ ਇਹ ਹੁੰਦਾ ਸਿਰਫ ਚੁੱਲ੍ਹੇ ਚੌਂਕੇ ਵਾਲਾ ਸਮਾਨ, ਰਾਸ਼ਨ ਜਾਂ ਕੋਈ ਸਾਬਣ ਸਰਫ, ਇਹੋ ਜਿਹਾ ਕੁਛ ਹੀ ਲੈਂਦੇ ਹੁੰਦੇ ਹਾਂ। ਹੋਰ ਚੀਜ਼ਾਂ ਉਹ ਤਸੱਲੀ ਕਰਕੇ ਆਪਦੇ ਸ਼ਹਿਰ 'ਚ ਜਿੱਥੋਂ ਆਪਾਂ ਲੈਂਦੇ ਹਾਂ ਉੱਥੋਂ ਹੀ ਲੈਂਦੇ ਹੁੰਦੇ ਹਾਂ, ਹੈ ਨਾ। ਅਤੇ ਕਰ ਲਈ ਸ਼ੋਪਿੰਗ ਡੀ ਮਾਰਟ 'ਚੋਂ, ਸਮਾਨ ਰੱਖ ਲਈ ਡਿੱਗੀ ਵਿੱਚ। ਝੋਲੇ ਦੋ ਚਾਰ ਤਾਂ ਡਿੱਗੀ ਵਿੱਚ ਪਏ ਹੁੰਦੇ ਨੇ, ਪਰ ਜਦੋਂ ਪਤਾ ਹੁੰਦਾ ਡੀ ਮਾਰਟ ਆਉਣਾ, ਫਿਰ ਦੋ ਤਿੰਨ ਮੈਂ ਐਕਸਟਰਾ ਹੋਰ ਚੱਕ ਲਿਆਉਂਦੀ ਹਾਂ। ਫਿਰ ਜੋ ਘਰੇ ਜਾਂਦੇ ਉਤਾਰਨਾ ਈਜ਼ੀ ਹੋ ਜਾਂਦਾ ਸਮਾਨ, ਹੈ ਨਾ, ਵੀ ਆਪ ਝੋਲੇ ਚੱਕੀ ਚਲੋ ਅਤੇ ਉਤਾਰੀ ਚੱਲੋ। ਜੇ ਖਾਲੀ ਕਰਕੇ ਉਸ ਤੋਂ ਬਾਅਦ ਫੇਰ ਦਵਿੰਦਰ ਨੂੰ ਫੜਾ ਦਿੰਦੀ ਹਾਂ ਵੀ ਕਾਰ ਵਿੱਚ ਰੱਖ ਦਿਓ ਇਹਨਾਂ ਨੂੰ। ਅਤੇ ਇੱਧਰ ਸਮਾਨ ਦੀ ਸਾਰੇ ਦੀ ਹੋ ਗਈ ਸ਼ੋਪਿੰਗ। ਦਵਿੰਦਰ ਮੈਨੂੰ ਕਹਿ ਰਹੇ ਸੀ ਵੀਡੀਓ ਬੰਦ ਕਰ ਦੇ, ਮੇਰੇ ਨਾਲ ਕੰਮ ਕਰਵਾ ਦੇ, ਗਰਮੀ ਬਹੁਤ ਹੋਈ ਪਈ ਹੈ।
ਡੀ ਮਾਰਟ ਤੋਂ ਲੈ ਲਿਆ ਰਾਸ਼ਨ ਤੇ ਹੁਣ ਅਸੀਂ ਚੱਲੇ ਹਾਂ ਹੰਡਿਆਏ ਆਊਟਲੈਟ ਤੇ ਦਵਿੰਦਰ ਕਹਿੰਦੇ ਆਏ ਆ, ਚਲੋ ਉੱਥੇ ਵੀ ਲੈ ਚੱਲਦੇ। ਹੌਲੀ ਹੌਲੀ ਅੱਗੇ ਖਿਸਕ ਰਹੇ ਨੇ ਅੱਜ, ਸਟੈਪ ਬਾਏ ਸਟੈਪ। ਪਹਿਲਾਂ ਕੱਲਾ ਮੂਵੀ ਦਾ ਪ੍ਰੋਗਰਾਮ ਸੀ, ਫਿਰ ਅੜੀਸਰ ਦਾ ਹੀ ਬਣ ਗਿਆ, ਡੀ ਮਾਰਟ ਦਾ ਹੀ ਬਣ ਗਿਆ, ਹੁਣ ਆਊਟਲੈਟ ਤੇ ਵੀ ਅੱਜ ਪੂਰੇ ਦਿਆਲ ਨੇ ਪੂਰਾ ਇੱਕ ਦਿਨ ਕੱਢਿਆ। ਕਹਿੰਦੇ ਮੈਂ ਤੇਰੇ ਵਾਸਤੇ ਅੱਜ ਖੁਸ਼ ਹੋ ਜਾ, ਤੈਨੂੰ ਖੁਸ਼ ਕਰਦਾ, ਦੇਖ ਲਓ ਇੱਕ ਦਿਨ ਚ। ਫਿਰ ਮਹੀਨਾ ਕਹਿੰਦੇ ਘਰੇ ਬੈਠੇ ਰਹੀ। ਚਲੋ ਦੇਖਦੇ ਉੱਥੇ ਆ ਕੇ ਕੀ ਆਫਰ ਲੱਗਿਆ, ਕੀ ਪਸੰਦ ਆਉਂਦਾ। ਉਹ ਦਿਮਾਗ 'ਚ ਹੈ ਨਹੀਂ ਕੁਛ, ਹੈ ਨਹੀਂ ਮੈਨੂੰ ਵੀ ਲੈਣ ਦਾ ਵਿਚਾਰ ਕੁਛ ਨਹੀਂ, ਬਾਕੀ ਜਾ ਕੇ ਦੇਖਦੇ ਹਾਂ ਕੀ ਆਫਰ ਲੱਗਿਆ ਪਿਆ, ਕੀ ਡਿਸਕਾਊਂਟ ਹੈ, ਕੀ ਪਸੰਦ ਆਊਗਾ।
ਹਾਂ ਚੈੱਕ ਚੈੱਕ ਹੋ ਜੀ।
ਕੋਈ ਨਾਈਟ ਸੂਟ, ਟੀ-ਸ਼ਰਟ, ਪਜਾਮੇ ਦੇਖਦੇ ਹਾਂ ਕੀ ਕੁਛ ਲੈਣਾ, ਇਹੀ ਕੁਛ ਹੈ। ਬਾਕੀ ਸ਼ਾਪਿੰਗ ਤਾਂ ਹਜੇ ਮੈਂ ਕੁਛ ਇੰਨੀ ਵੱਡੀ ਕੋਈ ਸ਼ਾਪਿੰਗ ਕਰਨੀ ਹੈ ਨਹੀਂ ਹਲੇ ਤਾਂ।
ਲੋ ਜੀ, ਪਹੁੰਚ ਗਏ ਆਪਾਂ ਹੰਡਿਆਏ ਆਊਟਲੈਟ 'ਤੇ। ਇੰਨੇ ਜ਼ਿਆਦਾ ਬ੍ਰਾਂਡਸ ਆ ਗਏ ਨਾ ਇੱਥੇ, ਬਹੁਤ ਜ਼ਿਆਦਾ ਬ੍ਰਾਂਡਸ ਆ ਗਏ, ਆਪਾਂ ਆ ਕੇ ਕਨਫਿਊਜ਼ ਹੋ ਜਾਂਦੇ ਵੀ ਕਿੱਥੇ ਕੀ ਆਫਰ ਲੱਗਿਆ, ਕਿੱਥੇ ਕੀ ਚੀਜ਼ ਵਧੀਆ। ਇਹ ਸੁਪਰ ਨਾਈਨਟੀ ਨਾਈਨ ਸਟੋਰ ਹੈ, ਫਸਟ ਟਾਈਮ ਮੈਂ ਵਿਜ਼ਿਟ ਕੀਤਾ ਆਹ ਵਾਲਾ ਸਟੋਰ। ਅੱਛਾ ਸੀ, ਲਾਈਕ ਡੈਕੋਰੇਸ਼ਨ ਵਾਲੇ ਆਈਟਮ ਸੀਗੇ, ਪਰ ਕੋਸਟਲੀ ਬਹੁਤ ਜ਼ਿਆਦਾ ਮੈਨੂੰ ਲੱਗੀਆਂ, ਬਹੁਤ ਓਵਰ ਕੋਸਟਲੀ ਲੱਗੀ ਇਹਨਾਂ ਆਈਟਮਸ ਇਹਨਾਂ ਦੀਆਂ। ਉਹ ਅੱਛੀਆਂ ਸੀਗੀਆਂ, ਹੋਮ ਡੈਕੋਰੇਸ਼ਨ ਦੇ ਰਿਲੇਟਡ ਅੱਛੀਆਂ ਆਈਟਮਸ ਰੱਖੀਆਂ ਹੋਈਆਂ ਸੀ ਇਹਨਾਂ ਨੇ। ਥੋੜ੍ਹਾ ਇੱਕ ਝਲਕ ਜੀ ਮੈਂ ਮਾਰੀ ਸੀ, ਬਹੁਤ ਜ਼ਿਆਦਾ ਟਾਈਮ ਨਹੀਂ ਸਪੈਂਡ ਕੀਤਾ ਸੀ ਇੱਥੇ। ਅਤੇ ਇੱਕ ਅਸੀਂ ਨਵਾਂ ਸਟੋਰ ਅੱਜ ਵਿਜ਼ਿਟ ਕੀਤਾ, ਅੱਜ ਉਹੀ ਸਟੋਰ ਵਿਜ਼ਿਟ ਕੀਤਾ ਜਿਹੜਾ ਅਸੀਂ ਪਹਿਲਾਂ ਕਦੇ ਕਰੇ ਨਹੀਂ। ਹੁਣ ਵਿਜ਼ਿਟ ਕਰਾਂਗੇ store mister D I Y. Mister D I Y ਮੈਂ ਪਹਿਲਾਂ ਵਿਜ਼ਿਟ ਨਹੀਂ ਕੀਤਾ, ਅੱਜ ਫਸਟ ਟਾਈਮ ਵਿਜ਼ਿਟ ਕਰ ਰਹੇ ਹਾਂ। ਬਹੁਤ ਹੀ ਵਧੀਆ ਸਮਾਨ ਹੈ ਇੱਥੇ, ਘਰ ਦੀ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂ related car accessories, gardening tools, pets ਦਾ ਸਮਾਨ, organization related baskets, crockery items, mats, handloom ਦਾ ਸਮਾਨ, ਕੁਸ਼ਨ, ਹਰ ਇੱਕ ਚੀਜ਼ ਮਿਲ ਜੂ। ਬਹੁਤ ਮੈਂ ਇੱਕ ਛੋਟੀ ਵੀਡੀਓ ਕਲਿੱਪ ਬਣਾਈ ਆ ਇੱਥੇ mister D I Y store 'ਚ। ਫਿਰ ਉਹਨਾਂ ਨੇ ਮਨਾ ਕਰਤਾ ਸੀ, ਕਹਿੰਦੇ ਵੀਡੀਓ ਅਲਾਊ ਨਹੀਂ ਹੈਗੀ ਮੈਮ, ਪਲੀਜ਼ ਵੀਡੀਓ ਸ਼ੂਟ ਨਾ ਕਰੋ। ਬਾਸਕਟਸ ਤਾਂ ਇੰਨੇ ਤਰ੍ਹਾਂ ਦੀਆਂ ਬਾਸਕਟਸ ਸੀ, ਮੈਟਲ ਦੀਆਂ, ਪਲਾਸਟਿਕ ਦੀਆਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਸੀਆਂ, ਪਰ ਸਮਝ ਹੀ ਨਹੀਂ ਆ ਰਹੀ ਸੀ ਬੰਦਾ ਕੀ ਲਵੇ ਕੀ ਨਾ ਲਵੇ। ਮੈਨੂੰ ਕੋਈ ਜ਼ਰੂਰਤ ਲੱਗੀ ਨਹੀਂ, ਇਸ ਕਰਕੇ ਮੈਂ ਲਈ ਨਹੀਂ। ਮੈਂ ਕਿਹਾ ਚਲੋ ਹੁਣ ਪਤਾ ਲੱਗ ਗਿਆ ਵੀ ਆਹ ਸਟੋਰ 'ਚੋਂ ਆਹ ਸਮਾਨ ਮਿਲਦਾ, ਆਪਣੀ ਇੱਕ ਵਾਰ ਆਪਣੀ ਨਿਗਾਹ 'ਚ ਆ ਜਾਂਦਾ ਸਾਰਾ ਕੁਛ ਹੈ ਨਾ, ਫਿਰ ਆਪਾਂ ਅੱਗੇ ਤੋਂ ਕੋਈ ਚੀਜ਼ ਲੈਣੀ ਹੋਵੇ ਆਪਾਂ ਨੂੰ ਪਤਾ ਵੀ ਉਹ ਸਟੋਰ 'ਚੋਂ ਮਿਲ ਜੂਗੀ। ਹਰ ਇੱਕ ਤਰ੍ਹਾਂ ਦਾ ਸਮਾਨ ਸੀ ਇਹ ਵਾਲੇ ਸਟੋਰ ਵਿੱਚ। ਅਤੇ ਉਸ ਤੋਂ ਬਾਅਦ ਅਸੀਂ ਆ ਗਏ ਜ਼ੂਡੀਓ 'ਚ। ਜ਼ੂਡੀਓ 'ਚ ਵੀ ਮੈਂ ਫਸਟ ਟਾਈਮ ਆਈ ਹਾਂ, ਪਹਿਲਾਂ ਆਏ ਹਾਂ ਜਿੰਨੀ ਵਾਰ ਹੰਡਿਆਈ ਜ਼ੂਡੀਓ I think ਉਸ ਤੋਂ ਬਾਅਦ ਹੀ ਓਪਨ ਹੋਇਆ, ਉਦੋਂ ਓਪਨ ਨਹੀਂ ਹੋਇਆ ਸੀ ਜਦੋਂ ਅਸੀਂ ਪਹਿਲਾਂ ਆਏ ਸੀਗੇ। ਅਤੇ ਅੱਜ ਵਿਜ਼ਿਟ ਕਰ ਰਹੇ ਹਾਂ ਜ਼ੂਡੀਓ 'ਤੇ। ਜ਼ੂਡੀਓ 'ਤੇ ਵੀ ਮੈਂ ਟੀ-ਸ਼ਰਟਸ ਬਾਏ ਕੀਤੀਆਂ ਨੇ। ਠੀਕ ਠੀਕ ਹੈ ਨਾ ਸਟੱਫ, ਫਿਫਟੀ ਫਿਫਟੀ ਹੈ, ਬਹੁਤ ਜ਼ਿਆਦਾ ਵਧੀਆ ਸਟੱਫ ਨਹੀਂ ਮੈਨੂੰ ਲੱਗਿਆ ਨਾ।
ਟਾਈਮ ਹੋ ਗਿਆ ਛੇ ਵਜੇ ਦਾ ਤੇ ਹੁਣ ਅਸੀਂ ਆਊਟਲੈਟ ਤੋਂ ਵੀ ਨਿਕਲ ਗਏ ਤੇ ਹੁਣ ਲੱਗੇ ਭੁੱਖ, ਖਾਧਾ ਕੁਛ ਨਹੀਂ ਸਵੇਰ ਦਾ, ਅੜੀਸਰ ਸਾਹਿਬ ਇੱਕ ਇੱਕ ਪ੍ਰਸ਼ਾਦਾ ਛਕਿਆ ਸੀ ਲੰਗਰ 'ਚ। ਤੇ ਹੁਣ ਅਸੀਂ ਸੋਚ ਰਹੇ ਹਾਂ ਵੀ ਜੰਕ ਫੂਡ ਕੁਛ ਨਾ ਖਾਈਏ, ਵੀ ਸ਼ਾਮ ਦਾ ਡਿਨਰ ਹੀ ਘਰ ਚੱਲਦੇ ਹਾਂ ਨਾ, ਰੋਟੀ ਸਬਜ਼ੀ ਖਾ ਚੱਲਦੇ ਹਾਂ, ਵੀ ਜੋ ਅਸੀਂ ਘਰੇ ਨਹੀਂ ਖਾਣੀ ਪਊ। ਘਰੇ ਪਹੁੰਚ ਕੇ ਵੈਸੇ ਸਬਜ਼ੀ ਮੇਰੇ ਕੋਲ ਬਣੀ ਪਈ ਆ, ਸਵੇਰੇ ਨਾ ਇਹਨਾਂ ਨੇ ਸਬਜ਼ੀ ਖਾਧੀ ਤੋਰੀ ਦੀ, ਨਾ ਮੈਂ ਖਾਧੀ ਸਬਜ਼ੀ, ਉਵੇਂ ਜਿਵੇਂ ਪਈ ਆ। ਤੇ ਹੁਣ ਦੇਖਦੇ ਹਾਂ ਰੋਟੀ ਖਾ ਕੇ ਚੱਲਦੇ ਹਾਂ ਦੀਪਕ ਢਾਬੇ 'ਤੇ, ਇੱਕ ਇੱਕ ਫੁਲਕਾ ਹੀ ਖਾਣਾ ਅਸੀਂ ਇੱਕ ਵੀ ਚਲੋ ਖਾ ਚੱਲਦੇ ਹਾਂ ਹਨਾ ਕੁਛ।
ਸਪੈਸ਼ਲ ਜਾਣਾ ਉਹ ਰਾਹ 'ਚ ਥੋੜਾ ਹੁੰਦਾ ਦੀਪਕ।
ਫਿਰ ਤੁਸੀਂ ਮੈਨੂੰ ਕਹਿ ਰਹੇ ਹੋ ਵੀ ਦੀਪਕ ਢਾਬੇ ਚੱਲਦੇ ਹਾਂ।
ਆਹੀਂ ਕਹਿਣਾ ਮੈਂ ਸਪੈਸ਼ਲ ਚੱਲਣਾ ਉਹ ਦੀਪਕ ਤੇ ਵੀ ਰਾਹ 'ਚ ਨਹੀਂ ਆਉਂਦਾ।
ਮੈਂ ਤਾਂ ਮੈਂ ਤਾਂ ਕਹਿ ਰਹੀ ਹਾਂ ਜੇ ਖਾਣਾ ਖਾਣਾ ਚੱਲ ਵੜੋ, ਨਹੀਂ ਘਰੇ ਸਬਜ਼ੀ ਬਣੀ ਪਈ, ਆਟਾ ਗੁੰਨਿਆ ਪਿਆ, ਮੈਂ ਤਾਂ ਇੱਕ ਫੁਲਕਾ ਲਾ ਲਊਂਗੀ।
ਚੱਲ ਹੁਣ ਦੀਪਕ ਤੇ ਵੀ ਗੇੜਾ ਦਵਾ ਚੱਲ ਸਾਨੂੰ।
ਅੱਜ ਅੱਜ ਤਾਂ ਘਰ ਵਾਲੇ ਨੂੰ ਖੁਸ਼ ਕਰਨ ਤੇ ਲੱਗੇ ਪਏ ਨੇ, ਅੱਜ ਦਿਆਲ ਹੋਏ ਪਏ ਨੇ ਭਾਈ, ਮੇਰਾ ਘਰ ਵਾਲਾ ਦਿਆਲ ਹੋਇਆ ਪਿਆ ਅੱਜ।
ਔਰ
ਸ਼ਾਪਿੰਗ ਵੀ ਕਰ ਲਈ, ਜ਼ੂਡੀਓ ਤੋਂ ਕਰ ਲਈ, ਮਿਸਟਰ ਡੀ I Y ਤੋਂ ਕਰ ਲਈ। ਦੋ ਸਟੋਰ ਤੇ ਅਸੀਂ ਗਏ ਹਾਂ, ਬਸ ਦੋਨਾਂ ਤੋਂ ਸਮਾਨ ਲਿਆ, ਹੋਰ ਕਿਤੇ ਨਾ ਦੇਖਿਆ ਕੁਛ। ਟਾਈਮ ਵੀ ਹੈ ਨਹੀਂ ਸੀ, ਕਿਉਂਕਿ ਕੁਛ ਵੀ ਆਪਾਂ ਬਾਹਰ ਆਉਂਦੇ ਐਕਸਪਲੋਰ ਕਰਨ ਨੂੰ, ਦੇਖਣ ਨੂੰ ਟਾਈਮ ਬਹੁਤ ਜ਼ਿਆਦਾ ਲੱਗ ਚਾਹੀਦਾ ਆਪਾਂ ਨੂੰ, ਹਨਾ। ਤੇ ਹੰਡਿਆਏ ਵਾਲਾ ਆਊਟਲੈਟ ਬਹੁਤ ਜ਼ਿਆਦਾ ਵੱਡਾ ਹੋ ਗਿਆ, ਬਹੁਤ ਸਟੋਰ ਬਣ ਗਏ। ਜੇ ਆਪਾਂ ਸਾਰਾ ਐਕਸਪਲੋਰ ਕਰਨਾ, ਘੱਟੋ ਘੱਟ ਆਪਾਂ ਨੂੰ ਦੋ ਦਿਨ ਚਾਹੀਦੇ ਨੇ, ਇੰਨੇ ਜ਼ਿਆਦਾ ਇੱਥੇ ਆਊਟਲੈਟ ਵੱਡਾ ਹੋ ਗਿਆ। ਤੇ ਫਾਲਤੂ ਅਸੀਂ ਘੁੰਮੇ ਨਹੀਂ ਬਿਲਕੁਲ ਵੀ। ਮਿਸਟਰ ਡੀ I Y ਤੇ ਫਸਟ ਟਾਈਮ ਵਿਜ਼ਿਟ ਕੀਤਾ ਸੀ, ਪਹਿਲਾਂ ਅਸੀਂ ਗਏ ਨਹੀਂ ਇਹ ਵਾਲੇ ਸਟੋਰ ਤੇ, ਤਾਂ ਉੱਥੋਂ ਵੀ ਦੋ ਚਾਰ ਚੀਜ਼ਾਂ ਜਿਹੜੀਆਂ ਪਸੰਦ ਆਈਆਂ ਉਹ ਲੈ ਲਈਆਂ। ਜ਼ੂਡੀਓ ਤੋਂ ਮੈਂ ਟੀ-ਸ਼ਰਟਸ ਲੈ ਲਈਆਂ। ਅੱਛਾ, ਜ਼ੂਡੀਓ ਦਾ ਸਟੱਫ ਇਹੋ ਜਿਹਾ ਗਾ ਵੀ ਘਰੇ ਪਾਉਣ ਵਾਲਾ, ਘਰ ਤੋਂ ਬਾਹਰ ਨਹੀਂ ਆਪਾਂ ਪਾ ਕੇ ਜਾ ਸਕਦੇ। ਬਹੁਤ ਜ਼ਿਆਦਾ ਆਪਾਂ ਕਹੀਏ ਪ੍ਰੀਮੀਅਮ ਕੁਆਲਿਟੀ ਨਹੀਂ ਹੈਗੀ, ਘਰੇ ਪਾਉਣ ਵਾਲੀ ਸਟੱਫ ਆ ਜ਼ੂਡੀਓ ਦਾ। ਮੈਨੂੰ ਕੋਈ ਖਾਸ ਸਟੱਫ ਨਹੀਂ ਲੱਗਿਆ, ਪਰ ਘਰੇ ਘਰੇ ਵਾਲਾ ਬਸ। ਬਾਕੀ ਘਰੇ ਆ ਕੇ ਦਿਖਾਵਾਂਗੀ ਮੈਂ ਟੀ-ਸ਼ਰਟਸ ਲਈਆਂ ਜਿਹੜੀਆਂ। ਪ੍ਰਾਈਸ ਠੀਕ ਨੇ, ਬਹੁਤ ਜ਼ਿਆਦਾ ਰੀਜ਼ਨੇਬਲ ਨੇ ਜ਼ੂਡੀਓ ਦੇ ਪ੍ਰਾਈਸ। ਜਿਹੋ ਜਿਹਾ ਸਟੱਫ ਆ ਬਸ ਉਹੋ ਜਿਹੇ ਉਹਨਾਂ ਦੇ ਪ੍ਰਾਈਸ ਨੇ, ਹਨਾ। ਤੁਹਾਨੂੰ ਭੁੱਖ ਪੂਰੀ ਲੱਗੀ ਪਈ ਆ, ਖਾਂਦੇ ਆ ਕੁਛ, ਦੇਖਦੇ ਅੱਜ ਕੀ ਖਵਾਉਂਦੇ ਨੇ। ਕੀ ਖਵਾਉਂਗੇ ਅੱਜ?
ਦੇਖਦੇ ਆ ਕਿ ਉਹਨਾਂ ਦੇ ਦੀਪ।
ਅੱਛਾ, ਰੋਟੀ ਸਬਜ਼ੀ ਖਾਵਾਂਗੇ, ਕੁਛ ਹੋਰ ਜੰਕ ਖਾਵਾਂਗੇ ਨਾ ਪੇਟ ਫੁੱਲ ਜਾਂਦਾ ਫਿਰ।
ਨਾ ਨਾ ਜੰਕ ਜੁੰਕ ਨਹੀਂ, ਦੀਪਕ ਧਨੌਲਾ।
ਹੋਰ ਰੋਟੀ ਸਬਜ਼ੀ ਖਾ ਚੱਲਦੇ, ਫਿਰ ਘਰੇ ਕੋਈ ਫਰੂਟ ਖਾ ਲਾਂਗੇ, ਦੁੱਧ ਦੱਧ ਪੀ ਲਾਂਗੇ। ਛੇ ਵੱਜ ਗਏ, ਘਰੇ ਆ ਕੇ ਫਿਰ ਦੁੱਧ ਵੀ ਉਬਾਲਣਾ ਹੋਊਗਾ, ਹੋਰ ਤਾਂ ਕੋਈ ਕੰਮ ਤਾਂ ਅੱਜ ਕੋਈ ਹੈ ਨਹੀਂ ਸੀਗਾ। ਅੱਜ ਮੇਰਾ ਗੁਰਦੁਆਰੇ ਤੋਂ ਛੁੱਟੀ ਹੋ ਗਈ, ਮਿਸ ਹੋ ਗਿਆ ਗੁਰਦੁਆਰਾ ਵੀ। ਚਲੋ ਉਹ ਅੜੀਸਰ ਸਾਹਿਬ ਮੱਥਾ ਟੇਕ ਲੈ, ਇੱਧਰ ਆ ਗਏ। ਮੇਰੀ ਭੈਣ ਦਾਨਗੜ੍ਹ ਵਾਲੀ, ਉਹਨੇ ਵੀਡੀਓ ਦੇਖਣੀ, ਉਹਨੇ ਗੁੱਸੇ ਹੋਣਾ ਵੀ ਮੇਰੇ ਕੋਲੋਂ ਮੁੜ ਗਏ, ਹਨਾ।
ਹਾਂ,
ਉਹ ਬਿਮਾਰ ਨੇ, ਪਤਾ ਮੈਂ ਉਹਨੂੰ ਫੋਨ ਵੀ ਕਰ ਸਕਦੀ ਸੀ ਵੀ ਅਸੀਂ ਆਉਣਾ, ਪਰ ਉਹ ਬਿਮਾਰ ਨੇ। ਫਿਰ ਬਿਮਾਰ ਬੰਦੇ ਨੂੰ ਐਂ ਹੁੰਦਾ ਵੀ ਚਲ ਮੈਂ ਉੱਠਾਂ, ਮੈਂ ਘਰ ਦਾ ਕੋਈ ਸਾਫ਼ ਸਫਾਈ ਕਰਾਂ, ਕੋਈ ਸੈਟਿੰਗ ਕਰਾਂ, ਹਨਾ, ਫਿਰ ਵੀ ਮੈਂ ਕੁਛ ਖਾਣ ਪੀਣ ਨੂੰ ਮੰਗਵਾਵਾਂ, ਐਂ ਹੋ ਜਾਂਦਾ। ਮੈਂ ਤਾਂ ਕਰਕੇ ਉਹਨਾਂ ਨੂੰ ਫੋਨ ਨਹੀਂ ਕਰਿਆ ਹੈਗਾ ਵੀ ਅਸੀਂ ਆਉਣਾ। ਦਿਲ ਤਾਂ ਮੇਰਾ ਵੀ ਕਰ ਰਿਹਾ ਵੀ ਜਾ ਕੇ ਆਈਏ, ਮਿਲ ਕੇ ਆਈਏ। ਆਉਣਾ ਤਾਂ ਸਪੈਸ਼ਲ ਇੱਧਰ ਉਹਨਾਂ ਕਰਕੇ ਸੀਗਾ।
ਜਮਾ ਕੋਲ ਜੀ ਟੱਪਾਂਗੇ ਇਹਨਾਂ ਨੇ,
ਹਾਂ, ਜਮਾਂ ਕੋਲ ਜੀ, ਬਿਲਕੁਲ ਉਹਨਾਂ ਦੇ ਪਿੰਡ ਕੋਲ, ਦਾਨਗੜ੍ਹ ਕੋਲ ਜੀ।
ਪਰ ਮਜਬੂਰੀ ਹੈ।
ਪਰ ਉਹ ਬਿਮਾਰ ਨੇ, ਮੈਂ ਵੀ ਉਹਨਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੀ ਹੈਗੀ, ਹਨਾ। ਵੀ ਬੰਦੇ ਨੂੰ ਘਰੇ ਆਪਾਂ ਜੋ ਜਾਂਦੇ ਖੇਚਲ ਹੋ ਜਾਂਦੀ ਹੈ ਵੀ ਕੋਈ ਆਇਆ ਚਾਹ ਪਾਣੀ ਕਰਨਾ ਦੇਣਾ, ਆਪਾਂ ਨੂੰ ਹੱਥੋਂ ਪਾਈ ਹੀ ਪੈ ਜਾਂਦੀ ਵੀ ਕੋਈ ਸਮਾਨ ਸਮੂਨ ਸੈੱਟ ਕਰ ਦਈਏ, ਚਾਦਰ ਹੀ ਸੈੱਟ ਕਰ ਦਈਏ, ਹਨਾ, ਐਂ ਹੋ ਜਾਂਦਾ। ਇਸ ਕਰਕੇ ਮੈਂ ਉਹਨਾਂ ਨੂੰ ਦੱਸਿਆ ਨਹੀਂ ਹੈਗਾ ਵੀ ਅਸੀਂ ਆਉਣਾ ਗਾ, ਤਾਂ ਕਰਕੇ ਅਸੀਂ ਉਹਨਾਂ ਨੂੰ ਮਿਲਣ ਨਹੀਂ ਜਾ ਰਹੇ ਹੈਗੇ। ਉਹ ਬਿਮਾਰ ਸੀ, ਕੱਲ੍ਹ ਮੇਰੀ ਗੱਲ ਹੋਈ ਸੀ ਫੋਨ 'ਤੇ। ਫੋਨ 'ਤੇ ਗੱਲ ਰੋਜ਼ ਹੀ ਹੁੰਦੀ ਰਹਿੰਦੀ ਹੈ, ਪਰ ਮੈਨੂੰ ਥੋੜ੍ਹਾ ਜਿਹਾ ਲੱਗ ਰਿਹਾ ਵੀ ਉਹਨਾਂ ਨੂੰ ਬਿਨਾਂ ਮਿਲੇ ਜਾ ਰਹੇ। ਟਾਈਮ ਟਾਈਮ ਹੋ ਗਿਆ ਸਵਾ ਅੱਠ ਦਾ। ਅਸੀਂ ਹੁਣ ਅੱਠ ਕੁ ਵਜੇ ਅੱਠ ਵਜੇ ਘਰੇ ਆਏ ਹਾਂ। ਸਮਾਨ ਹੀ ਰੱਖਿਆ ਅੰਦਰ ਬਸ, ਫਿਰ ਅੰਦਰ ਸਮਾਨ ਲੌਬੀ 'ਚ ਹੀ ਪਿਆ, ਹਜੇ ਮੈਂ ਤਾਂ ਰੂਮ 'ਚ ਵੜੀ ਵੀ ਨਹੀਂ। ਤੇ ਅੰਦਰ ਆ ਕੇ ਮੈਂ ਕਿਹਾ ਦੁੱਧ ਵਾਲਾ ਪਤੀਲਾ ਖਾਲੀ ਕੀਤਾ, ਪਹਿਲਾਂ ਵਾਲਾ ਵਾਸ਼ ਕੀਤਾ, ਹੁਣ ਇਹ 'ਚ ਅੱਜ ਵਾਲਾ ਤਾਜ਼ਾ ਦੁੱਧ ਪਾ ਰਹੀ ਹਾਂ। ਇਹ ਗਰਮ ਕਰਦੇ, ਬੋਇਲ ਕਰਦੇ ਆ ਦੁੱਧ ਨੂੰ। ਠੰਡਾ ਵੀ ਮਸਾਂ ਹੀ ਹੋਊਗਾ, ਠੰਡਾ ਵੀ ਦੁੱਧ ਮੁਸ਼ਕਲ ਹੀ ਹੋਊਗਾ, ਹਨਾ, ਕਾਫੀ ਟਾਈਮ ਲੱਗੂਗਾ, ਕਿਉਂਕਿ ਗਰਮ ਹੀ ਲੇਟ ਹੋ ਰਿਹਾ ਤਾਂ ਠੰਡਾ ਵੀ ਲੇਟ ਹੀ ਹੋਊਗਾ।
ਖਾਣਾ ਅਸੀਂ ਬਾਹਰ ਖਾਏ ਸੀ ਤਾਂ ਹੁਣ ਲੋੜ ਨਹੀਂ ਖਾਣੇ ਦੀ, ਹੁਣ ਤਾਂ ਬਸ ਆਏ ਆ ਵੀ ਸੈਰ ਕਰ ਲਾਂਗੇ ਵਿਹੜੇ ਥੋੜ੍ਹੀ ਜਿਹੀ, ਨਹਾ ਧੋ ਲਾਂਗੇ, ਆਪਦਾ ਰੈਸਟ ਕਰਾਂਗੇ, ਹਨਾ। ਇਸ ਕਰਕੇ ਬਾਹਰ ਅਸੀਂ ਖਾਣਾ ਹੀ ਖਾ ਲਿਆ ਸੀ, ਕੁਛ ਹੋਰ ਨਹੀਂ ਖਾਧਾ ਹੈਗਾ, ਪੀਜ਼ਾ ਵਗੈਰਾ ਕੁਛ ਵੀ। ਵੀ ਦਵਿੰਦਰ ਕਹਿੰਦੇ ਚਲੋ ਇੱਕ ਚੀਜ਼ ਖਾਧੀ ਜਾਊਗੀ, ਹਨਾ, ਵੀ ਫਿਰ ਘਰੇ ਆ ਕੇ ਖਾਣਾ ਖਾਵਾਂਗੇ, ਇਸ ਤੋਂ ਬਿਹਤਰ ਹੈ ਕਿ ਬਾਹਰ ਖਾਣਾ ਖਾ ਜਾਈਏ, ਘਰੇ ਆਪਾਂ ਕੁਛ ਵੀ ਨਾ ਖਾਈਏ, ਫਰੂਟ ਦੁੱਧ ਦੀ ਲੋੜ ਹੋਊਗੀ ਉਹ ਲੈ ਲਾਂਗੇ। ਤੇ ਸਮਾਨ ਹਜੇ ਮੇਰਾ ਉਹ ਪਿਆ, ਦਿਲ ਕਰਿਆ ਤਾਂ ਸੈੱਟ ਕਰੂੰਗੀ, ਦਿਲ ਕਰਿਆ ਨਹੀਂ ਕਰੂੰਗੀ, ਨਹੀਂ ਫਿਰ ਸਵੇਰੇ ਦੇਖੂੰਗੀ, ਇੱਕ ਵਾਰ ਐਂ ਪਿਆ ਰਹਿਣ ਦਾ ਨਹੀਂ ਆ, ਕਿਉਂਕਿ ਨਾ ਸਫ਼ਰ 'ਚ ਆਪਾਂ ਥੱਕ ਜਾਈਦਾ। ਉਹ ਵੀ ਉੱਥੇ ਜੋ ਆਪਾਂ ਜਾਂਦੇ ਹਾਂ ਬਾਹਰ ਸ਼ੋਪਿੰਗ ਕਰਦੇ ਹਾਂ, ਕੁਛ ਵੀ ਖਰੀਦਦਾਰੀ ਕਰਦੇ ਹਾਂ, ਤੁਰਨਾ ਫਿਰਨਾ ਪੈਂਦਾ, ਤੁਰਦੇ ਤੁਰਦੇ ਬੰਦਾ ਉਹ ਵੀ ਥੱਕ ਜਾਂਦਾ ਗਾ। ਹੁਣ ਹੋਈ ਪਈ ਥਕਾਵਟ ਆ, ਨਹਾ ਧੋ ਕੇ ਰੈਸਟ ਕਰਦੇ ਹਾਂ, ਸਵੇਰੇ ਹੀ ਦੇਖੂੰਗੀ ਸਮਾਨ ਸਵੇਰੇ ਹੀ ਸਾਂਭੂੰਗੀ। ਹੁਣ ਤਾਂ ਦਿਲ ਕਰਦਾ ਏਸੀ ਲਾ ਕੇ ਇੱਕ ਵਾਰ ਅੰਦਰ ਵੜ ਜਾਈਏ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।